ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਅੱਜ ਵਾਲੀ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਲਾਹੇਵੰਦ ਹੋਣ ਵਾਲੀ ਆ। ਸੋ ਵੀਡੀਓ ਨਾਲ ਅੰਤ ਤੱਕ ਜ਼ਰੂਰ ਬਣੇ ਰਹੋ ਤਾਂ ਜੋ ਤੁਹਾਨੂੰ ਪੂਰੀ ਪ੍ਰੋਪਰ ਜਾਣਕਾਰੀ ਮਿਲ ਸਕੇ। ਅੱਜ ਜਿਹੜੀ ਆਪਾਂ ਵੀਡੀਓ 'ਚ ਤੁਹਾਡੇ ਨਾਲ ਗੱਲਬਾਤ ਕਰਾਂਗੇ, ਉਹ ਇਹ ਗੱਲਬਾਤ ਆ ਕਿ ਸੌ ਮੁਰਗੀ ਨੂੰ ਪਾਲਣ ਤੇ, ਮਤਲਬ ਕਹਿਣ ਤੋਂ ਭਾਵ ਸੌ ਮੁਰਗੀ ਨੂੰ ਆਂਡੇ ਤੱਕ ਆਉਣ ਲਈ ਕਿੰਨੀ ਫੀਡ ਖਾਊ ਮੁਰਗੀ, ਕਿੰਨੀ ਖੁਰਾਕ ਖਾਊਗੀ, ਕਿੰਨਾ ਉਹ 'ਤੇ ਖਰਚਾ ਆਊ, ਆਪਾਂ ਟੋਟਲ ਇਹ ਜਾਣਕਾਰੀ ਤੁਹਾਨੂੰ ਸ਼ੇਅਰ ਕਰਾਂਗੇ। ਕਈ ਵੀਰ ਡਰਦੇ ਮਾਰੇ ਇਹ ਕੰਮ ਸਟਾਰਟ ਨਹੀਂ ਕਰਦੇ ਕਿ ਪਤਾ ਨਹੀਂ ਕਿੰਨਾ ਕੁ ਖਰਚਾ ਆਉਂਦਾ ਇਹਨਾਂ 'ਤੇ, ਕਿੰਨਾ ਕੁ ਇਹ ਖਾਂਦੇ ਨੇਗੇ। ਸੋ ਅੱਜ ਆਪਾਂ ਜਿਹੜੇ ਸਾਰੇ ਤੁਹਾਡੇ ਸ਼ੱਕ ਨੇ ਉਹ ਦੂਰ ਕਰ ਦਾਂਗੇ, ਵੀਡੀਓ ਨਾਲ ਅੰਤ ਤੱਕ ਬਣੇ ਰਹੋ। ਸੋ ਦੋਸਤੋ, ਜਦੋਂ ਆਪਾਂ ਬੱਚਾ ਪਾਉਣੇ ਆ, ਦੋ ਤਰੀਕੇ ਨਾਲ ਤਿਆਰ ਹੁੰਦਾ ਗਾ। ਇੱਕ ਤਾਂ ਪ੍ਰੋਪਰ ਫੀਡ ਨਾਲ, ਜਿਹੜਾ ਆਪਾਂ ਉਹਨੂੰ ਪ੍ਰੋਪਰ ਬਾਜ਼ਾਰੂ ਜਾਂ ਘਰੇ ਬਣਾਈ ਹੋਈ ਫੀਡ ਤਿਆਰ ਕੀਤੀ ਹੋਈ ਦਿੰਦੇ ਆਂਗੇ, ਉਹਦੇ ਨਾਲ ਜਿਹੜੇ ਆਪਣੇ ਮੁਰਗੇ ਮੁਰਗੀਆਂ ਤਿਆਰ ਹੁੰਦੇ ਨੇ। ਅਤੇ ਦੂਸਰਾ ਗੱਲ ਇਹ ਆ ਕਿ ਜਿਹੜੇ ਰੂੜੀ 'ਤੇ ਜਾਂ ਫਰੀ ਰੇਂਜ 'ਚ ਤਿਆਰ ਹੁੰਦੇ ਨੇ। ਇਹ ਆਪਾਂ ਦੋਨਾਂ ਬਾਰੇ ਗੱਲਬਾਤ ਕਰਾਂਗੇ ਕਿ ਕਿੰਨਾ ਕਿੰਨਾ ਖਰਚਾ ਆਉਂਦਾ ਗਾ, ਕਿੰਨਾ ਕਿੰਨਾ ਨਹੀਂ। ਸੋ ਪੂਰੀ ਵੀਡੀਓ ਤੁਹਾਡੇ ਲਈ ਜਿਹੜੀ ਲਾਹੇਵੰਦ ਹੋਊਗੀ, ਵੀਡੀਓ ਨਾਲ ਅੰਤ ਤੱਕ ਬਣੇ ਰਹੋ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਕਿ ਜੇ ਆਪਾਂ ਫੀਡ ਨਾਲ ਪ੍ਰੋਪਰ ਤਰੀਕੇ ਨਾਲ ਜਿਹੜੇ ਜਾਨਵਰ ਆਪਾਂ ਤਿਆਰ ਕਰਨੇ ਆ, ਉਹਦੇ ਨਾਲ ਇੱਕ ਤਾਂ ਮੁਰਗੀ ਟਾਈਮ 'ਤੇ ਆਂਡੇ 'ਤੇ ਆਊਗੀ, ਦੂਸਰਾ ਬਿਮਾਰੀ ਦੇ ਚਾਂਸ ਬਹੁਤ ਘੱਟ ਜਾਂਦੇ ਨੇਗੇ। ਜੇਕਰ ਆਪਾਂ ਘਰੇਲੂ ਚੀਜ਼ਾਂ 'ਤੇ ਪਾਲਾਂਗੇ ਜਾਂ ਆਪਾਂ ਫਰੀ ਰੇਂਜ 'ਚ ਰੱਖ ਕੇ ਇਹ ਮੁਰਗੀ ਨੂੰ ਪਾਲਾਂਗੇ, ਤਾਂ ਜਿਹੜੀ ਮੁਰਗੀ ਆ ਉਹ ਆਂਡੇ 'ਤੇ ਥੋੜ੍ਹਾ ਜਿਹਾ ਲੇਟ ਆਊਗੀ। ਜਿਹੜੀ ਫੀਡ ਨਾਲ ਪਾਲੇ ਹੋਏ ਜਾਨਵਰ ਆਂਡੇ 'ਤੇ ਛੇਤੀ ਆਉਂਦੇ ਨੇ।
ਸੋ ਜੇਕਰ ਆਪਾਂ ਇਹਨਾਂ ਦੀ ਫੀਡ ਦੀ ਗੱਲ ਕਰੀਏ, ਜਦੋਂ ਆਪਾਂ ਨੇ ਬੱਚਾ ਲਿਆਂਦਾ ਦੋਸਤੋ, ਇੱਕ ਦਿਨ ਦਾ ਲਾ ਲਓ ਜਾਂ ਦਸ ਦਿਨ ਦਾ, ਪੰਜ ਦਿਨ ਦਾ ਲਿਆਂਦਾ, ਉਦੋਂ ਇਹ ਖੁਰਾਕ ਬਹੁਤ ਘੱਟ ਖਾਂਦੇ ਹੁੰਦੇ ਨੇ। ਲਗਭਗ ਇੱਕ ਰੁਪਏ ਤੋਂ ਘੱਟ ਖੁਰਾਕ ਖਾਂਦੇ ਨੇ ਜਦੋਂ ਬੱਚੇ ਹੁੰਦੇ ਨੇ, ਇੱਕ ਰੁਪਏ ਤੋਂ ਵੀ ਬਹੁਤ ਜ਼ਿਆਦਾ ਘੱਟ ਖਾਂਦੇ ਨੇ। ਪਰ ਜਿਉਂ-ਜਿਉਂ ਇਹ ਵੱਡੇ ਹੁੰਦੇ ਨੇ, ਤਿਉਂ-ਤਿਉਂ ਜਿਹੜੀ ਖੁਰਾਕ ਇਹਨਾਂ ਦੀ ਵੱਧਦੀ ਜਾਂਦੀ ਹੈਗੀ। ਤੁਸੀਂ ਦੇਖ ਰਹੇ ਹੋ ਆਪਣੇ ਕੋਲ ਹੁਣ ਵੱਡੇ ਨੇ, ਵਧੀਆ ਖੁਰਾਕ ਹੈ ਇਹਨਾਂ ਦੀ। ਜਿਹੜਾ ਛੋਟਾ ਬੱਚਾ ਹੁੰਦਾ ਉਹ ਬਹੁਤ ਘੱਟ ਖੁਰਾਕ ਖਾਂਦਾ। ਜਿਸ ਤਰ੍ਹਾਂ ਤੁਸੀਂ ਆਪਣੇ ਜਾਨਵਰ ਦੇਖ ਰਹੇ ਹੋ, ਜਦੋਂ ਇੰਨੀ ਏਜ 'ਚ ਹੋ ਜਾਂਦੇ ਨੇ, ਇਹ ਲਗਭਗ ਮੁਰਗੀਆਂ ਛੇ ਸਾਢੇ ਛੇ ਮਹੀਨੇ ਦੀਆਂ ਨੇ, ਤਾਂ ਦੋਸਤੋ ਇਹ ਇੱਕ ਸੌ ਵੀਹ ਗ੍ਰਾਮ ਫੀਡ ਖਾਂਦੀਆਂ ਨੇ, ਚਾਹੇ ਮੁਰਗੀ ਚਾਹੇ ਮੁਰਗਾ, ਇੱਕ ਸੌ ਵੀਹ ਗ੍ਰਾਮ ਜਿਹੜੀ ਫੀਡ ਇਹ ਖਾਂਦੇ ਨੇ। ਇੱਕ ਸੌ ਵੀਹ ਗ੍ਰਾਮ ਫੀਡ ਜੇਕਰ ਆਪਾਂ ਲਾਈਏ ਤਾਂ ਚਾਰ ਤੋਂ ਪੰਜ ਰੁਪਏ ਦੀ ਫੀਡ ਬਣਦੀ ਹੈ ਇੱਕ ਦਿਨ ਦੀ, ਜਦੋਂ ਇਹ ਵੱਡੇ ਹੋ ਜਾਂਦੇ ਨੇ। ਇਹ ਤੁਸੀਂ ਸ਼ੁਰੂ ਤੋਂ ਨਹੀਂ ਚਾਰ ਤੋਂ ਪੰਜ ਰੁਪਏ ਲਾਉਣੇ, ਇਹ ਉਦੋਂ ਤੋਂ ਲਾਉਣੇ ਜਦੋਂ ਇਹ ਘੱਟੋ ਘੱਟ ਦੋ ਤੋਂ ਢਾਈ ਮਹੀਨੇ ਦੇ ਹੋ ਜਾਂਦੇ ਨੇ। ਉਦੋਂ ਬਾਅਦ ਚਾਰ, ਤਿੰਨ, ਚਾਰ, ਪੰਜ ਰੁਪਏ ਦੀ ਫੀਡ ਇਹ ਡੇਲੀ ਦੀ ਖਾਂਦੇ ਨੇ, ਚਾਹੇ ਮੁਰਗਾ ਚਾਹੇ ਮੁਰਗੀ। ਜਿਹੜਾ ਗਰਮੀ ਦੇ ਟਾਈਮ ਇਹ ਫੀਡ ਥੋੜ੍ਹੀ ਜਿਹੀ ਘਟਾ ਜਾਂਦੇ ਨੇ, ਘੱਟ ਖਾਂਦੇ ਨੇ, ਪਰ ਸਰਦੀ ਦੇ ਟਾਈਮ ਇਹਨਾਂ ਨੂੰ ਗਰਮੈਸ਼ ਦੀ ਲੋੜ ਹੁੰਦੀ ਆ, ਤਾਂ ਕਰਕੇ ਇਹ ਥੋੜ੍ਹੀ ਬਹੁਤੀ ਫੀਡ ਸਿਆਲ 'ਚ ਜ਼ਿਆਦਾ ਖਾਂਦੇ ਨੇ। ਸੋ ਜਿਹੜੀ ਮੁਰਗੀ ਆ ਉਹ ਪੰਜ ਤੋਂ ਲੈ ਕੇ ਸਾਢੇ ਪੰਜ ਮਹੀਨਿਆਂ ਤੱਕ ਉਹ ਆਂਡੇ 'ਤੇ ਆ ਜਾਂਦੀ ਆ। ਜਦੋਂ ਤੱਕ ਮੁਰਗੀ ਆਂਡੇ 'ਤੇ ਆਊਗੀ, ਉਦੋਂ ਤੱਕ ਇਹ ਦੋਸਤੋ ਦੋ ਸੌ ਤੋਂ ਲੈ ਕੇ ਦੋ ਸੌ ਵੀਹ ਕੁ ਰੁਪਏ ਦਾ ਫੀਡ ਲਗਾ ਲਓ, ਉਹ ਖਾਊਗੀ। ਇੱਕ ਮੁਰਗੀ ਦੋ ਸੌ ਵੀਹ ਰੁਪਏ 'ਚ ਤਿਆਰ ਹੋ ਜਾਂਦੀ ਹੈ ਜੇ ਆਪਾਂ ਪ੍ਰੋਪਰ ਫੀਡ ਪਾਵਾਂਗੇ। ਇਹ ਮੈਂ ਉਹ ਕੋਸਟ ਦੱਸੀ ਹੈ, ਜੇਕਰ ਆਪਾਂ ਪ੍ਰੋਪਰ ਫੀਡ ਪਾਵਾਂਗੇ, ਬਾਜ਼ਾਰੂ ਜਾਂ ਘਰੇ ਬਣਾਈ ਹੋਈ ਫੀਡ ਪਾਵਾਂਗੇ, ਤਾਂ ਇਹ ਦੋ ਸੌ ਤੋਂ ਲੈ ਕੇ ਦੋ ਸੌ ਵੀਹ ਤੀਹ ਰੁਪਏ ਤੱਕ ਮੁਰਗੀ ਰੈਡੀ ਹੋ ਜੂਗੀ। ਪਰ ਹੁਣ ਜੇ ਆਪਾਂ ਦੂਜੇ ਪਾਸੇ ਗੱਲ ਕਰੀਏ ਕਿ ਜੇਕਰ ਆਪਾਂ ਘਰੇ ਰੱਖੀਆਂ ਹੋਈਆਂ ਨੇ ਵੈਸੇ, ਹੁਣ ਤੁਸੀਂ ਦੇਖ ਰਹੇ ਹੋ ਆਪਾਂ ਤਾਂ ਫੀਡ ਪਾਉਂਦੇ ਹਾਂ ਮੁਰਗੀਆਂ ਨੂੰ, ਇਹਨਾਂ ਦੀ ਫੀਡ ਆਉਂਦੀ ਹੈ ਲੇਅਰ ਫੇਸ ਵਨ ਫੀਡ ਪਾਉਂਦੇ ਹਾਂ। ਅਗਰ ਤੁਸੀਂ ਘਰੇ ਰੱਖ ਕੇ ਫਰੀ ਰੇਂਜ 'ਚ ਰੂੜੀ ਵਗੈਰਾ ਤੁਹਾਡੇ ਜਾਂ ਫਿਰ ਖੁੱਲ੍ਹਾ ਬਾਗਲ ਆ, ਉੱਥੇ ਖੁੱਲ੍ਹਾ ਚੁਗਦੀਆਂ ਨੇ ਇਹ, ਉੱਥੇ ਇਹਨਾਂ ਦਾ ਫੀਡ ਦਾ ਖਰਚਾ ਬਹੁਤ ਜ਼ਿਆਦਾ ਘੱਟ ਜਾਂਦਾ। ਉੱਥੇ ਤੁਸੀਂ ਜਿਹੜਾ ਇਹਨਾਂ ਨੂੰ ਘੱਟ ਖਰਚੇ 'ਤੇ ਵੀ ਪਾਲ ਸਕਦੇ ਹੋ। ਆਪਣੇ 'ਤੇ ਡਿਪੈਂਡ ਆ ਦੋਸਤੋ ਕਿ ਇਹਨਾਂ ਨੂੰ ਕਿੱਦਾਂ ਦੀ ਖੁਰਾਕ ਦੇਣੀ ਆ। ਜੇਕਰ ਆਪਾਂ ਮਿਹਨਤ ਕਰਾਂਗੇ ਤਾਂ ਇਹਨਾਂ ਨੂੰ ਘੱਟ ਖਰਚੇ 'ਤੇ ਵੀ ਪਾਲ ਸਕਦੇ ਹਾਂ। ਆਪਣੇ ਘਰੇ ਜਿਹੜਾ ਹਰਾ ਚਾਰਾ ਹੁੰਦਾ ਉਹ ਵੀ ਇਹਨਾਂ ਨੂੰ ਪਾ ਸਕਦੇ ਆਂਗੇ, ਉਹ ਇਹਨਾਂ ਲਈ ਬਹੁਤ ਵਧੀਆ ਹੁੰਦਾ ਗਾ। ਬਾਕੀ ਆਪਣੇ ਘਰ ਦੀਆਂ ਜਿਹੜੀਆਂ ਬੇਹੀਆਂ ਤਬੇਹੀਆਂ ਰੋਟੀਆਂ ਬਚੀਆਂ ਪਈਆਂ ਹੁੰਦੀਆਂ ਨੇ, ਦੋ ਚਾਰ ਡੇਲੀ ਦੀਆਂ ਬਚਦੀਆਂ ਨੇ, ਉਹ ਪਾਓ ਇਹਨਾਂ ਨੂੰ, ਉਹ ਬਹੁਤ ਜ਼ਿਆਦਾ ਲਾਹੇਵੰਦ ਹੁੰਦੀਆਂ ਨੇ। ਸੋ ਆਪਾਂ ਇਸ ਤਰ੍ਹਾਂ ਵੀ ਇਹਨਾਂ ਦਾ ਜਿਹੜਾ ਫੀਡ ਦਾ ਖਰਚਾ ਘਟਾ ਸਕਦੇ ਹਾਂ। ਜੇਕਰ ਤੁਸੀਂ ਇੱਦਾਂ ਵੀ ਪਾਲ ਸਕਦੇ ਹੋ ਤਾਂ ਹੋਰ ਵੀ ਫੀਡ ਦਾ ਖਰਚਾ ਘੱਟ ਜੂ।
ਜੇ ਤਾਂ ਤੁਸੀਂ ਵੱਡੀਆਂ ਕਰਕੇ ਮੁਰਗੀਆਂ ਰੱਖਣੀਆਂ ਨੇ, ਉਹ ਤੋਂ ਆਂਡਾ ਲੈਣਾ ਤਾਂ ਵੀ ਠੀਕ ਆ। ਜੇਕਰ ਤੁਸੀਂ ਮੁਰਗੀਆਂ ਜਿਹੜੀਆਂ ਉਹ ਵੇਚਣੀਆਂ ਨੇ, ਜੇਕਰ ਤੁਸੀਂ ਬੱਚਾ ਤੀਹ ਰੁਪਏ ਦਾ ਲਿਆ ਤਾਂ ਸਮਝ ਲਓ ਦੋ ਸੌ ਵੀਹ ਤੀਹ ਰੁਪਏ ਨੂੰ ਖੁਰਾਕ ਪਾਤੀ ਆਪਾਂ ਨੇ, ਤਾਂ ਦੋ ਸੌ ਸੱਠ ਕੁ ਰੁਪਏ 'ਚ ਮੁਰਗੀ ਪੈ ਗਈ। ਜੇਕਰ ਆਪਾਂ ਇਹਨੂੰ ਵਧੀਆ ਸੀਜ਼ਨ 'ਚ ਮੁਰਗੀ ਨੂੰ ਵੇਚਦੇ ਹਾਂ ਤਾਂ ਜਿਹੜੀ ਮੁਰਗੀ ਆ ਉਹਦੀ ਕੀਮਤ ਚਾਰ ਤੋਂ ਲੈ ਕੇ ਪੰਜ ਸੌ ਤੱਕ, ਸਾਢੇ ਪੰਜ ਸੌ ਤੱਕ ਵੀ ਚਲੀ ਜਾਂਦੀ। ਤਾਂ ਤੁਸੀਂ ਦੇਖ ਸਕਦੇ ਹੋ, ਤੁਸੀਂ ਆਪ ਹੀ ਅੰਦਾਜ਼ਾ ਲਗਾ ਲਓ ਕਿ ਆਪਾਂ ਨੂੰ ਕਿੰਨਾ ਪ੍ਰੋਫਿਟ ਹੋਇਆ। ਆਪਣੀ ਲਗਭਗ ਦੋ ਸੌ ਸੱਠ ਰੁਪਏ 'ਚ ਮੁਰਗੀ ਤਿਆਰ ਹੋਈ ਅਤੇ ਪੰਜ ਸੌ ਦੇ ਕਰੀਬ ਆਪਣੀ ਮੁਰਗੀ ਵਿਕ ਗਈ। ਆਪਾਂ ਨੂੰ ਦੋ ਸੌ ਤੋਂ ਲੈ ਕੇ ਢਾਈ ਸੌ ਰੁਪਏ ਤੱਕ ਜਿਹੜਾ ਮੁਨਾਫਾ ਹੋ ਗਿਆ, ਜੇਕਰ ਆਪਾਂ ਮੁਰਗੀ ਵੇਚਦੇ ਵੀ ਹਾਂ। ਇਹ ਸਿਰਫ ਮੁਰਗੀ ਦੀ ਗੱਲ ਹੋਈ ਆ ਦੋਸਤੋ। ਜੇਕਰ ਆਪਾਂ ਮੁਰਗੇ ਵੇਚਾਂਗੇ, ਮੁਰਗੇ ਹਮੇਸ਼ਾ ਮਹਿੰਗੇ ਵਿਕਦੇ ਨੇ, ਪੰਜ ਸੌ ਰੁਪਏ ਤੋਂ ਲੈ ਕੇ ਸੱਤ ਸੌ, ਅੱਠ ਸੌ, ਹਜ਼ਾਰ ਤੱਕ ਵੀ ਜਿਹੜੇ ਮੁਰਗੇ ਵਿਕਦੇ ਨੇ। ਜੇ ਵਧੀਆ ਮੁਰਗਾ ਪਲਿਆ ਹੋਊ ਤਾਂ ਹਜ਼ਾਰ ਰੁਪਏ ਦਾ ਵੀ ਵਿਕੂ। ਸੋ ਇਹ ਤਾਂ ਹੈ ਨਹੀਂ ਕਿ ਸੌ ਦੀਆਂ ਸੌ ਮੁਰਗੀ ਹੋਣਗੀਆਂ, ਉਹ 'ਚ ਮੁਰਗੇ ਵੀ ਹੋਣਗੇ। ਮੁਰਗੇ ਜਿਹੜੇ ਤੁਹਾਡੇ ਹੋਰ ਵੀ ਵਧੀਆ ਰੇਟ 'ਤੇ ਵਿਕ ਜਾਣਗੇ। ਸੋ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਤੁਹਾਨੂੰ ਕਿੰਨਾ ਪ੍ਰੋਫਿਟ ਹੋਇਆ। ਜਿਹੜੀ ਮੁਰਗੀ ਆ ਉਹ ਤਾਂ ਦੋ ਤੋਂ ਲੈ ਕੇ ਢਾਈ ਸੌ ਰੁਪਏ ਤੁਹਾਨੂੰ ਛੱਡੂਗੀ ਇੱਕ ਮੁਰਗੀ। ਮੁਰਗਾ ਤੁਹਾਨੂੰ ਚਾਰ ਤੋਂ ਪੰਜ ਸੌ ਰੁਪਏ ਤੱਕ ਵਧੀਆ ਬਚਤ ਦੇ ਸਕਦਾ। ਉਹ ਆਪਣੇ 'ਤੇ ਡਿਪੈਂਡ ਕਰਦਾ ਦੋਸਤੋ, ਆਪਣੀ ਸਾਂਭ ਸੰਭਾਲ ਕਿਵੇਂ ਆ, ਆਪਾਂ ਆਪਣੀ ਮੈਨੇਜਮੈਂਟ ਕਿਵੇਂ ਆ, ਆਪਾਂ ਇਹਨੂੰ ਕੀ ਖਵਾ ਰਹੇ ਹਾਂ, ਬਿਮਾਰੀ ਤੋਂ ਕਿਵੇਂ ਬਚਾ ਰਹੇ ਹਾਂ, ਅਤੇ ਬਾਕੀ ਟੈਂਪਰੇਚਰ ਵੀ ਇਹਨਾਂ ਦਾ ਬਹੁਤ ਮਹੱਤਵਪੂਰਨ ਹੁੰਦਾ, ਉਹਦਾ ਧਿਆਨ ਰੱਖਣਾ। ਜੇਕਰ ਆਪਾਂ ਟੈਂਪਰੇਚਰ ਦਾ ਧਿਆਨ ਨਹੀਂ ਰੱਖਦੇ ਤਾਂ ਵੀ ਆਪਾਂ ਨੂੰ ਜਿਹੜੀ ਪ੍ਰੋਬਲਮ ਆਉਂਦੀ ਆ। ਸੋ ਇਹ ਚੀਜ਼ਾਂ ਦਾ ਆਪਾਂ ਨੂੰ ਖਾਸ ਕਰਕੇ ਜਿਹੜਾ ਪੋਲਟਰੀ ਫਾਰਮ 'ਚ ਆਪਾਂ ਨੂੰ ਧਿਆਨ ਰੱਖਣਾ ਪਊ। ਇਹ ਸੌ ਕੁ ਮੁਰਗੀ ਦਾ ਮੈਂ ਤੁਹਾਨੂੰ ਅੰਦਾਜ਼ਾ ਜਿਹਾ ਲਗਾ ਕੇ ਦੱਸਿਆ ਗਾ, ਤੁਸੀਂ ਇਹ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਆਪਾਂ ਕਿੰਨੀਆਂ ਮੁਰਗੀਆਂ ਪਾਉਣੀਆਂ ਨੇ। ਤੁਸੀਂ ਹਿਸਾਬ ਲਾ ਲਓ, ਜਦੋਂ ਚਾਹੇ ਤੁਸੀਂ ਪੰਜ ਸੌ ਪਾਉਣੇ ਚਾਹੇ ਹਜ਼ਾਰ ਪਾਉਣੇ, ਜਿਹੜੀ ਮੁਰਗੀ ਤਿਆਰ ਹੋਊਗੀ ਤੁਹਾਡੀ ਦੋ ਸੌ ਤੋਂ ਲੈ ਕੇ ਢਾਈ ਸੌ ਦੇ ਵਿੱਚ ਵਿੱਚ ਜਿਹੜੀ ਮੁਰਗੀ ਤਿਆਰ ਹੋ ਜੂ, ਆਂਡੇ 'ਤੇ ਜਿਹੜੀ ਆ ਜੂਗੀ। ਉਦੋਂ ਬਾਅਦ ਤੁਸੀਂ ਆਂਡਾ ਵੇਚ ਕੇ ਵੀ ਉਹ ਤੋਂ ਪ੍ਰੋਫਿਟ ਲੈ ਸਕਦੇ ਹੋ, ਜਿਸ ਤਰ੍ਹਾਂ ਆਪਾਂ ਵੀਡੀਓ 'ਚ ਤੁਹਾਨੂੰ ਦੱਸਿਆ, ਅਤੇ ਤੁਸੀਂ ਜਿਹੜੀ ਮੁਰਗੀ ਵੇਚ ਕੇ ਵੀ ਪ੍ਰੋਫਿਟ ਉਹ ਤੋਂ ਲੈ ਸਕਦੇ ਹੋ। ਬਸ ਜਿਹੜੀ ਗੱਲ ਦਾ ਆਪਾਂ ਧਿਆਨ ਰੱਖਣਾ ਉਹ ਇਹ ਆ ਕਿ ਬਸ ਇਹਨਾਂ ਦਾ ਰੱਖ ਰਖਾਅ ਵਧੀਆ ਹੋਣਾ ਚਾਹੀਦਾ। ਆਪਾਂ ਫੀਡ ਦਾ ਖਰਚਾ ਕਿਵੇਂ ਘਟਾਉਣਾ ਗਾ, ਫੀਡ ਵੇਸਟ ਨਹੀਂ ਹੋਣੀ ਚਾਹੀਦੀ। ਜਿਸ ਤਰ੍ਹਾਂ ਹੁਣ ਮੇਰਾ ਪਾਏ ਇਹ 'ਚ ਪਾਇਆ ਹੋਇਆ ਪਲੇਟ 'ਚ ਫੀਡ ਤੁਸੀਂ ਇਸ ਤਰ੍ਹਾਂ ਪਾਓ ਜਾਂ ਫੀਡਰਾਂ 'ਚ ਪਾਓ ਪ੍ਰੋਪਰ। ਕਈ ਵਾਰ ਥੱਲੇ ਡੋਲ੍ਹ ਦਿੰਦੇ ਨੇ, ਉਹ ਵੇਸਟ ਬਹੁਤ ਜ਼ਿਆਦਾ ਹੁੰਦੀ ਆ।
ਸੋ ਇਹ ਚੀਜ਼ ਦਾ ਵੀ ਆਪਾਂ ਨੇ ਖਾਸ ਕਰਕੇ ਧਿਆਨ ਰੱਖਣਾ। ਜਦੋਂ ਆਪਾਂ ਨੇ ਬੱਚਾ ਲੈਣਾ, ਉਹ ਵੀ ਦੇਖ ਕੇ ਲੈਣਾ ਕਿ ਵੈਕਸੀਨੇਟਡ ਆ ਪੂਰਾ, ਵੈਕਸੀਨੇਸ਼ਨ ਹੋਈ ਵੀ ਆ ਪੂਰੀ। ਜੇ ਬੱਚੇ ਦੇ ਵੈਕਸੀਨੇਸ਼ਨ ਨਹੀਂ ਹੋਈ ਹੋਊ ਤਾਂ ਵੀ ਉਹ ਅੱਗੇ ਜਾ ਕੇ ਉਹ 'ਚ ਮੋਰਟੈਲਿਟੀ ਜ਼ਿਆਦਾ ਹੁੰਦੀ ਆ ਅਤੇ ਉਹ ਮਰਦੇ ਜ਼ਿਆਦਾ ਨੇ। ਬਾਕੀ ਜਦੋਂ ਠੰਡ ਹੁੰਦੀ ਹੈ ਦੋਸਤੋ, ਉਦੋਂ ਵੀ ਆਪਾਂ ਨੂੰ ਖਾਸ ਕਰਕੇ ਧਿਆਨ ਰੱਖਣਾ ਪੈਂਦਾ। ਜਦੋਂ ਮੌਸਮ ਚੇਂਜ ਹੁੰਦਾ, ਗਰਮੀ ਤੋਂ ਸਰਦੀ ਹੁੰਦੀ ਆ ਜਾਂ ਸਰਦੀ ਤੋਂ ਗਰਮੀ ਹੁੰਦੀ ਆ, ਉਦੋਂ ਆਪਾਂ ਨੇ ਇਹਨਾਂ ਦਾ ਖਾਸ ਕਰਕੇ ਧਿਆਨ ਰੱਖਣਾ ਹੁੰਦਾ। ਬਦਲਦੇ ਮੌਸਮ 'ਚ ਇਹ ਬਹੁਤ ਜਲਦੀ ਬਿਮਾਰ ਹੁੰਦੇ ਨੇ। ਸੋ ਜੇਕਰ ਆਪਾਂ ਦੇ ਦੋਸਤੋ ਇਹ ਗੱਲਾਂ ਧਿਆਨ 'ਚ ਰੱਖ ਕੇ ਜਿਹੜੀ ਫਾਰਮਿੰਗ ਕਰਦੇ ਹਾਂ ਤਾਂ ਆਪਾਂ ਨੂੰ ਵਧੀਆ ਪ੍ਰੋਫਿਟ ਹੋ ਸਕਦਾ। ਸੋ ਆਪਾਂ ਤੁਹਾਡੇ ਲਈ ਇੱਦਾਂ ਦੀਆਂ ਵਧੀਆ ਵਧੀਆ ਵੀਡੀਓ ਬਣਾਉਂਦੇ ਰਹਿੰਦੇ ਹਾਂ ਜਾਣਕਾਰੀ ਵਾਲੀਆਂ। ਆਪਾਂ ਉਹਨਾਂ ਦਾ ਜ਼ਿਆਦਾ ਖਿਆਲ ਰੱਖਦੇ ਹਾਂ ਜਿਹੜਾ ਜਿਹੜੇ ਵੀਰ ਛੋਟੇ ਪੱਧਰ ਤੋਂ ਸਟਾਰਟ ਕਰਨਾ ਚਾਹੁੰਦੇ ਨੇ। ਜਿਵੇਂ ਹੁਣ ਮੈਂ ਤੁਹਾਨੂੰ ਸੌ ਮੁਰਗੀ ਦਾ ਐਸਟੀਮੇਟ ਲਗਾ ਕੇ ਦੱਸਿਆ ਗਾ, ਠੀਕ ਹੈ ਜੀ। ਆਪਾਂ ਨੂੰ ਐਂ ਹੁੰਦਾ ਕਿ ਥੱਲੋਂ ਉੱਠ ਕੇ ਕੋਈ ਉੱਪਰ ਆਵੇ। ਸੋ ਇਸ ਤਰ੍ਹਾਂ ਹੀ ਆਪਾਂ ਅੱਗੇ ਵੀ ਤੁਹਾਡੇ ਲਈ ਵੀਡੀਓ ਬਣਾਉਂਦੇ ਰਹਾਂਗੇ ਵਧੀਆ ਵਧੀਆ। ਜਿਹੜੇ ਵੀ ਵਿਸ਼ੇ 'ਤੇ ਤੁਹਾਨੂੰ ਵੀਡੀਓ ਚਾਹੀਦੀ ਹੁੰਦੀ ਆ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ, ਆਪਾਂ ਉਸੇ ਵਿਸ਼ੇ 'ਤੇ ਤੁਹਾਨੂੰ ਵੀਡੀਓ ਬਣਾ ਕੇ ਦੇ ਦਾਂਗੇ। ਸੋ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰਿਆ ਕਰੋ ਦੋਸਤੋ, ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ, ਆਪਣੇ ਕਮੈਂਟ ਦੱਸਿਆ ਕਰੋ, ਆਪਣੀ ਰਾਏ ਦੱਸਿਆ ਕਰੋ। ਕਈ ਚੀਜ਼ਾਂ ਹੋ ਸਕਦਾ ਮੈਨੂੰ ਵੀ ਨਾ ਪਤਾ ਹੋਵੇ, ਤੁਸੀਂ ਦੱਸ ਸਕਦੇ ਹੋ ਜਿੱਥੇ ਕੋਈ ਕਮੀ ਪੇਸ਼ੀ ਹੁੰਦੀ ਆ, ਠੀਕ ਆ। ਆਪਾਂ ਇਹ ਨਹੀਂ ਕਹਿੰਦੇ ਕਿ ਆਪਾਂ ਨੂੰ ਪੂਰੀ ਨੌਲੇਜ ਆ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਫੇਰ ਚੈਨਲ ਨੂੰ ਜਰੂਰ ਸਬਸਕ੍ਰਾਈਬ ਜਰੂਰ ਕਰ ਲਿਓ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।